Respected C M Punjab, D G P Punjab ਤੇ ਡੀਜੀਪੀ ਜੀਆਰਪੀ ਸ਼੍ਰੀਮਤੀ ਸ਼ਸ਼ੀ ਪ੍ਰਭਾ દ્વિਵੇਦੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡਰੱਗਸ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਦੌਰਾਨ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਸੀ ਲੁਧਿਆਣਾ ਸਟੇਸ਼ਨ ਤੇ ਇੰਸਪੈਕਟਰ ਪਰਵਿੰਦਰ ਸਿੰਘ ਵੱਲੋਂ under the supervision of S P Sahib investigation, ਜਿਸ ਦੌਰਾਨ ਇੱਕ ਬੰਦਾ ਲਾਡੋਵਾਲ ਸਾਈਡ ਤੋਂ ਜਾ ਰਿਹਾ ਸੀ ਤੇ ਪੁਲਿਸ ਟੀਮ ਨੂੰ ਦੇਖ ਕੇ ਉਹ ਵਾਪਸ ਭੱਜਣ ਲੱਗਿਆ, ਜਿਸ ਨੂੰ ਸ਼ੱਕ ਦੀ ਬਿਨਾਹ ਤੇ ਕਾਬੂ ਕੀਤਾ ਗਿਆ ਤੇ ਚੈਕਿੰਗ ਦੌਰਾਨ ਉਸ ਕੋਲੋਂ ਬੈਗ ਵਿੱਚੋਂ ਪੰਦਰਾਂ ਕਿਲੋ ਅਫੀਮ ਫੜੀ ਗਈ ਹੈ।
ਸਰ, ਇਹ ਅਫੀਮ
ਕਿਹਦੇ ਤੇ ਜਾ ਰਿਹਾ ਸੀਗਾ ਸਰ? ਕੋਈ ਵਾਹੀਕਲ ਸੀ ਉਹਦੇ ਕੋਲ?
ਇਹ- ਨਹੀਂ, ਇਹ ਪਲੇਟਫਾਰਮ ਤੇ ਜਾ ਰਿਹਾ ਸੀ।
ਅੱਛਾ ਜੀ।
ਹਾਂਜੀ, ਤੇ ਪੁਲਿਸ ਟੀਮ ਨੂੰ ਦੇਖ ਕੇ ਅਹ, ਪਿੱਛੇ ਨੂੰ ਮੁੜਨ ਲੱਗਿਆ ਸੀ।
ਸਰ, ਇਹ ਲੈ ਕੇ ਕਿੱਥੇ ਆਇਆ ਸੀ, ਲੈ ਕੇ ਕਿੱਥੇ ਜਾਣਾ ਸੀ?
ਇਹ ਆਇਆ ਸੀ ਝਾਰਖੰਡ ਤੋਂ, ਹਜੇ ਤੱਕ ਜੋ ਪਤਾ ਲੱਗਿਆ, ਤੇ ਫਗਵਾੜੇ ਜਾਣਾ ਸੀ।
ਤੇ ਸਰ, ਇਹ ਕਿ- ਕਿੰਨਵੀਂ ਵਾਰੀ ਲੈ ਕੇ ਆਇਆ ਸੀਗਾ ਜਾਂ ਫਸਟ ਟਾਈਮ ਸੀਗਾ?
ਨਹੀਂ, ਇਹ ਪਹਿਲਾਂ ਕਾਫੀ ਗੇੜੇ ਲਾ ਚੁੱਕੇ ਹੈ। ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹ ਪਤਾ ਲੱਗਿਆ ਹੈ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਇੱਥੇ ਇਹਨਾਂ ਨੇ ਕਿਹਨੂੰ ਸਪਲਾਈ ਕਰਨੀ ਸੀ?
ਫਗਵਾੜੇ ਕਰਨੀ ਸੀ ਕਿਸੇ ਨੂੰ, ਤੇ ਉਹ ਫਿਰ ਇਨਵੈਸਟੀਗੇਸ਼ਨ ਦਾ ਮੈਟਰ ਹੈ, ਉਹ ਫਿਰ ਬਾਅਦ ਦੱਸਾਂਗੇ।
ਸਰ, ਕਿੰਨੇ ਕਿਲੋ ਫੀਮ ਕਿੰਨੇ ਪ੍ਰਤੀ ਕਿਲੋ ਲੈ ਕੇ ਆਂਦਾ ਸੀ ਤੇ ਕਿਹੜੇ ਭਾਅ ਨਾਲ ਅੱਗੋਂ ਵੇਚਣੀ ਸੀ?
ਇਹ ਪੰਦਰਾਂ ਕਿਲੋ ਫੀਮ ਲੈ ਕੇ ਆਇਆ ਸੀ ਜੀ ਤੇ ਪਰ ਕੇਜੀ ਕਰੀਬ ਡੇਢ ਲੱਖ ਰੁਪਏ ਤੇ ਵੇਚਣੀ ਸੀ ਇਹਨੇ ਤੇ ਲੈ ਕੇ ਇੱਕ ਲੱਖ ਰੁਪਏ ਤੇ ਆਇਆ ਸੀ।
ਅੱਛਾ ਠੀਕ ਹੈ ਜੀ। ਤੇ ਪੜ੍ਹਿਆ ਲਿਖਿਆ ਕਿੰਨਾ ਜੀ ਇਹ?
ਇਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਪਹਿਲਾਂ ਵੀ ਕੋਈ ਮੁਕੱਦਮਾ ਜੀ ਇੱਥੇ?
ਹਾਂਜੀ।
ਪਹਿਲਾਂ ਵੀ ਕੋਈ ਮੁਕੱਦਮਾ ਇੱਥੇ?
ਮੁਕੱਦਮੇ
ਅਜੇ ਕਰ ਰਹੇ ਹਾਂ ਜੀ ਉਸ ਬਾਰੇ।
ਤਫਤੀਸ਼ ਜਾਰੀ ਹੈ।
ਚਲੋ, thank you sir.